ਇਹ ਹੈ ਜੀ ਸਾਡਾ ਕ੍ਰਿਟੀਕਲ ਕੇਅਰ ਯੂਨਿਟ, ਪੰਜਾਹ ਬੈੱਡ ਦਾ ਨਵਾਂ ਹਸਪਤਾਲ ਜਿਹੜਾ ਬਣ ਰਿਹਾ ਹੈ ਔਰ ਤਕਰੀਬਨ ਤੇਈ ਕਰੋੜ ਰੁਪਇਆ ਦੇ ਤੇ ਖਰਚਿਆ ਜਾ ਰਿਹਾ ਹੈ। ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦਾ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਡੇ ਜਿਹੜੇ ਲੋਕਾਂ ਨੂੰ ਕੋਈ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਤਾਂ ਇਲਾਜ ਲਈ ਬਾਹਰਲੇ ਸ਼ਹਿਰਾਂ ਦੇ ਵਿੱਚ ਜਾਣਾ ਪੈਂਦਾ, ਤੇ ਉਹੋ ਜਿਹੀ ਫੈਸਿਲਿਟੀਆਂ ਸਾਡੇ ਫਾਜ਼ਿਲਕਾ ਦਿੱਤੀਆਂ ਜਾਣ। ਤਾਂ ਤੇਈ ਕਰੋੜ ਰੁਪਏ ਜਿਹਦੇ ਲਈ ਜਾਰੀ ਕੀਤਾ ਗਿਆ ਸੀ ਔਰ ਤੁਸੀਂ ਦੇਖ ਸਕਦੇ ਹੋ ਲਗਭਗ ਕੰਮ ਕੰਪਲੀਟ ਹੋਣ ਦੇ ਨੇੜੇ ਹੈ। ਔਰ ਇਹ ਜਿਹੜਾ ਸੀ ਸੀ you critical care unit ਹੈ, ਪੰਜਾਹ ਬੈੱਡ ਦਾ ਨਵਾਂ ਹਸਪਤਾਲ ਬਣ ਰਿਹਾ ਹੈ। ਜਿਸ ਤਰ੍ਹਾਂ ਵੱਡੇ ਸ਼ਹਿਰਾਂ ਦੇ ਵਿੱਚ ਫੈਸਿਲਿਟੀਆਂ ਹੁੰਦੀਆਂ ਨੇ, ਅ, ਜਿਵੇਂ ਫਰੀਦਕੋਟ ਵਰਗੇ ਹਸਪਤਾਲ ਨੇ ਜਾਂ ਸਾਡੇ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਹੈ, ਉਹ ਸਾਰੀਆਂ ਫੈਸਿਲਿਟੀਆਂ ਅਸੀਂ ਫਾਜ਼ਿਲਕਾ ਲੈ ਕੇ ਆ ਰਹੇ ਹਾਂ। ਔਰ ਇਹ ਜਿਹੜਾ ਹਸਪੀਟਲ ਹੈ, ਲਗਭਗ ਇਹਨੂੰ ਅ, ਡੇਢ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਜਦੋਂ ਦਾ ਇਹ ਕੰਮ ਚੱਲ ਰਿਹਾ। ਹੁਣ ਕੰਮ ਕੰਪਲੀਟ ਹੋਣ ਦੇ ਨੇੜੇ ਹੈ ਔਰ ਸਾਨੂੰ ਉਮੀਦ ਹੈ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਇਹਦਾ ਕੰਮ ਹੈ ਸਾਰਾ ਕੰਪਲੀਟ ਹੋ ਜਾਏਗਾ। ਤੇ ਇਹ ਜਿਹੜਾ ਹਸਪੀਟਲ ਹੈ ਪੰਜਾਹ ਬੈੱਡ ਦਾ ਨਵਾਂ ਕ੍ਰਿਟੀਕਲ ਕੇਅਰ ਯੂਨਿਟ ਅਸੀਂ ਲੋਕਾਂ ਲਈ ਬਣਾ ਕੇ ਤਿਆਰ ਕਰਕੇ ਸ਼ੁਰੂ ਕਰ ਦਿਆਂਗੇ। ਅ, ਨਾਲ ਹੀ ਸਾਡਾ ਜਿਹੜਾ ਸਰਕਾਰੀ ਹਸਪਤਾਲ ਹੈ ਔਰ ਇੱਧਰ ਸਾਡਾ ਅ, ਕੈਂਸਰ ਹਸਪਤਾਲ ਹੈ, ਉਹਦੇ ਵਿਚਾਲੇ ਜਿਹੜੀ ਇਹ ਬਿਲਡਿੰਗ ਹੈ ਨਵੀਂ ਬਣ ਰਹੀ ਹੈ। ਔਰ ਲੋਕਾਂ ਦੀ ਡਿਮਾਂਡ ਸੀ ਕਿ ਸਾਨੂੰ ਫੈਸਿਲਿਟੀਆਂ ਜਿਹੜੀਆਂ ਨੇ ਡਾਕਟਰਸ ਦੀਆਂ, ਹੈਲਥ ਦੀਆਂ ਸਾਰੀਆਂ ਫੈਸਿਲਿਟੀਆਂ ਫਾਜ਼ਿਲਕਾ ਮਿਲਣ, ਤਾਂ ਉਹ ਲੋਕਾਂ ਦੀ ਡਿਮਾਂਡ ਹੈ ਜਿਹੜੀ ਅਸੀਂ ਪੂਰੀ ਕਰ ਰਹੇ ਹਾਂ। ਸਾਰੀਆਂ ਫੈਸਿਲਿਟੀਆਂ ਨੇ ਇੱਕ ਹਸਪੀਟਲ ਦੇ ਵਿੱਚ।